ਕਹਿੰਦੀ ਮਾਤਾ ਤਾਰੂ ਸਿੰਘ ਦੀ, ਸੁਣ ਲੈ ਗੱਲ ਮੇਰੀ ਵੇ, ਤੇਰੇ ਤੇ ਝੁੱਲੀ ਜਾਪੇ ਕਹਿਰ ਹਨੇਰੀ ਵੇ। ਝੂਠਾ ਸਰੀਰ ਪੁੱਤਰ ਤਨ ਖਾਕ ਦੀ ਢੇਰੀ ਵੇ। ਦੁੱਖ ਸੁੱਖ ਹਨ ਤਨ ਦੇ ਕੱਪੜੇ, ਸ਼ੁਕਰ ਮਨਾਵੀਂ ਵੇ। ਸਿੰਘ ਹੈ ਦਸ਼ਮੇਸ਼ ਪਿਤਾ ਦਾ, ਦਾਗ ਨਾ ਲਾਵੀਂ ਵੇ। ਛਕਿਆ ਹੈ ਪੌਲ ਖੰਡੇ ਦਾ।
ਮਾਤਾ ਹਾਂ ਪੁੱਤਰ ਤੇਰਾ ਸ਼ੇਰ ਨੀ ਜਾਇਆ ਮੈਂ, ਦੁੱਖਾਂ ਵਿੱਚ ਪਾ ਤਨ ਝੂਠਾ ਅੱਗੇ ਅਜਮਾਇਆ ਮੈਂ। ਪੁੱਤਰ ਹਾਂ ਅਣਖੀ ਪਿਓ ਦਾ, ਸਿੰਘ ਨਾ ਰਖਵਾਇਆ ਮੈਂ। ਝੱਲ ਕੇ ਤਕਲੀਫਾਂ ਸਿਰ ਤੇ ਬਾਣੀ ਨਿਤ ਗਾਵਾਂਗਾ, ਚੁੰਘਿਆ ਹੈ ਸੀਰ ਤੁਸਾਂ ਦਾ, ਦਾਗ ਨਾ ਲਾਵਾਂਗਾ। ਛਕਿਆ ਹੈ ਪੌਲ ਖੰਡੇ ਦਾ।
ਦੱਸੀਂ ਨਾ ਖਬਰ ਸਿੰਘਾਂ ਦੇ ਅਸਲੀ ਟਿਕਾਣੇ ਦੀ, ਰੱਖਣੀ ਹੈ ਲਾਜ ਬਚੜਿਆ ਸਤਿਗੁਰ ਦੇ ਬਾਣੇ ਦੀ। ਮਨ ਨੂੰ ਕਸਵੱਟੀ ਲਾਉਣੀ ਸਤਿਗੁਰ ਦੇ ਭਾਣੇ ਦੀ। ਸਿੱਖੀ ਵਿੱਚ ਫਰਕ ਨਾ ਪੈ ਜਾਏ, ਬੰਦ ਬੰਦ ਕਟਵਾਵੀਂ ਵੇ। ਹੋ ਸਿੰਘ ਹੈ ਦਸ਼ਮੇਸ਼ ਪਿਤਾ ਦਾ, ਦਾਗ ਨਾ ਲਾਵੀਂ ਵੇ। ਛਕਿਆ ਹੈ ਪੌਲ ਖੰਡੇ ਦਾ।
ਉਹ ਰੱਖੀ ਹੈ ਨੀਂਹ ਧਰਮ ਦੀ ਤਵੀਆਂ ਤੇ ਬਹਿ ਕੇ ਤੇ ਦੱਸਿਆ ਗੁਰ ਧਰਮ ਪਾਲਣਾ, ਦੁੱਖੜੇ ਸਿਰ ਸਹਿ ਕੇ ਤੇ ਹੋਈਦਾ ਅਮਰ ਅਮੜੀਏ ਕਸ਼ਟਾਂ ਵਿੱਚ ਪੈ ਕੇ ਤੇ ਮੱਖਣਾ ਨਾਲ ਪਾਲੀ ਦੇਹੀ ਹੱਸ ਕੇ ਅਜਮਾਵਾਂਗਾ। ਚੁੰਘਿਆ ਹੈ ਸੀਰ ਤੁਸਾਂ ਦਾ, ਦਾਗ ਨਾ ਲਾਵਾਂਗਾ। ਛਕਿਆ ਹੈ ਪੌਲ ਖੰਡੇ ਦਾ।
ਸਿੰਘਾਂ ਦਾ ਦੁਸ਼ਮਣ ਪੱਕਾ ਜ਼ਕਰੀਆ ਖਾਨ ਹੈ, ਛੱਡਣੇ ਨਹੀਂ ਸਿੰਘ ਜਿਉਂਦੇ ਕਹਿੰਦਾ ਬੇਈਮਾਨ ਹੈ। ਉਹਦੇ ਕੋਲ ਜਾ ਕੇ ਮੁਸ਼ਕਲ ਬਚਣੀ ਪੁੱਤ ਜਾਨ ਹੈ। ਬੇਸ਼ੱਕ ਸਿਰ ਦੇਣਾ ਪੈ ਜਾਏ, ਧਰਮ ਨਿਭਾਵੀਂ ਵੇ। ਸਿੰਘ ਹੈ ਦਸ਼ਮੇਸ਼ ਪਿਤਾ ਦਾ, ਡੋਲ ਨਾ ਜਾਵੀਂ ਵੇ। ਛਕਿਆ ਹੈ, ਛਕਿਆ ਹੈ ਪੌਲ ਖੰਡੇ ਦਾ।
ਦੁਨੀਆ ਤੇ ਯਾਦ ਰਹੇਗੀ ਨੇਕੀ।
ਬੁਰਿਆਈ ਦੀ ਹੋਵੇਗੀ ਪੂਜਾ ਮਾਤਾ ਤੁਹਾਡੀ ਸਖਲਾਈ ਦੀ। ਮੈਨੂੰ ਆਸ਼ੀਰਵਾਦ ਵੀ ਤੁਹਾਡੀ ਹੈ ਚਾਹੀਦੀ, ਦਿੱਤੀ ਜੋ ਤੁਸਾਂ ਟਰੇਨਿੰਗ ਪਾਸ ਹੋ ਜਾਵਾਂਗਾ। ਚੁੰਗਿਆ ਹੈ ਸੀਰ ਤੁਸਾਂ ਦਾ ਦਾਗ ਨਾ ਲਾਵਾਂਗਾ, ਛਕਿਆ ਹੈ ਪੌਲ ਖੰਡੇ ਦਾ।